ਇੱਕ ਅਜਿਹਾ ਐਕਸਪੈਰੀਮੈਂਟ ਜਿਸ ਦੇ ਵਿੱਚ ਜਿਉਂਦੇ ਬੱਚਿਆਂ ਦੇ ਸਰੀਰ ਨੂੰ ਕੱਟ ਕੇ ਉਹਨਾਂ ਦੇ ਸਰੀਰ ਦੇ ਅੰਦਰੋਂ ਅੰਗ ਕੱਢ ਲਏ ਜਾਂਦੇ ਸੀ। ਲੋਕਾਂ ਦੇ ਸਰੀਰ ਦੇ ਵਿੱਚ ਖਤਰਨਾਕ ਵਾਇਰਸ ਵਾਲੇ ਇੰਜੈਕਸ਼ਨ ਲਗਾ ਕੇ ਉਹਨਾਂ ਨੂੰ ਮਰਨ ਦੇ ਲਈ ਛੱਡ ਦਿੱਤਾ ਜਾਂਦਾ ਸੀ। ਲੋਕਾਂ ਨੂੰ ਸਾਹਮਣੇ ਖੜਾ ਕੇ ਸ਼ਰੇਆਮ ਉਹਨਾਂ ਦੇ ਗੋਲੀ ਮਾਰ ਕੇ ਇਹ ਚੈੱਕ ਕੀਤਾ ਜਾਂਦਾ ਸੀ ਕਿ ਇੱਕ ਗੋਲੀ ਕਿੰਨਾ ਜ਼ਿਆਦਾ ਨੁਕਸਾਨ ਕਰ ਸਕਦੀ ਹੈ ਸਰੀਰ ਨੂੰ। ਗਰਭਵਤੀ ਔਰਤਾਂ ਦੇ ਨਾਲ ਜ਼ਬਰਦਸਤੀ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਸਨ। ਇਹ ਸਾਰੀਆਂ ਗੱਲਾਂ ਸੁਣ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ, ਪਰ ਉਹ ਸੋਚੋ ਜਿਨ੍ਹਾਂ ਨੇ ਆਪਣੇ ਸਰੀਰ ਦੇ ਉੱਪਰ ਇਹ ਚੀਜ਼ਾਂ ਹੰਢਾਈਆਂ ਨੇ, ਉਹਨਾਂ ਦੇ ਉੱਪਰ ਕੀ ਬੀਤਦੀ ਹੋਵੇਗੀ। ਇਹ ਕੋਈ ਮਨਘੜਤ ਕਹਾਣੀ ਨਹੀਂ ਹੈ, ਬਲਕਿ ਜਾਪਾਨ ਦੇ ਵਹਿਸ਼ੀਪੁਣੇ ਦੀ ਅਸਲੀ ਸੱਚਾਈ ਹੈ। ਸਾਈਨੋ ਚਾਈਨੀਜ਼ ਵਾਰ ਦੇ ਦੌਰਾਨ ਜਾਪਾਨ ਨੇ ਚਾਈਨਾ ਦੇ ਅੰਦਰ UNIT 731 ਬਣਾਈ ਸੀ। ਇਸ ਯੂਨਿਟ ਦੇ ਵਿੱਚ ਕਈ ਤਰ੍ਹਾਂ ਦੇ ਐਕਸਪੈਰੀਮੈਂਟ ਕੀਤੇ ਜਾਂਦੇ ਸਨ, ਜਿੱਥੇ ਜਾਪਾਨ ਕੈਮੀਕਲ ਅਤੇ ਬਾਇਓਲੋਜੀਕਲ ਹਥਿਆਰ ਬਣਾਉਣਾ ਚਾਹੁੰਦਾ ਸੀ ਤੇ ਸੰਨ 1945 ਦੇ ਵਿੱਚ ਅਮਰੀਕਾ ਦੇ ਉੱਪਰ ਬਾਇਓਲੋਜੀਕਲ ਵੈਪਨ ਦੇ ਨਾਲ ਹਮਲਾ ਕਰਨ ਦੀ ਪੂਰੀ ਤਿਆਰੀ ਵੀ ਕਰ ਲਈ ਸੀ ਜਾਪਾਨ ਨੇ। ਆਖਰ ਕੀ ਸੀ UNIT 731 ਅਤੇ ਕਿਸ ਤਰ੍ਹਾਂ ਦੇ ਇੱਥੇ ਐਕਸਪੈਰੀਮੈਂਟ ਕੀਤੇ ਜਾਂਦੇ ਸਨ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਦੇ ਵਿੱਚ ਇਹਨਾਂ ਚੀਜ਼ਾਂ ਬਾਰੇ ਦੱਸੂੰਗਾ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। 19ਵੀਂ ਸਦੀ ਦੇ ਅੱਧ ਤੱਕ ਜਾਪਾਨ ਪੂਰੀ ਦੁਨੀਆ ਤੋਂ ਬਿਲਕੁਲ ਅਲੱਗ-ਥਲੱਗ ਰਹਿੰਦਾ ਸੀ, ਪਰ 1868 ਦੇ ਵਿੱਚ ਜਾਪਾਨ ਦੇ ਵਿੱਚ ਇੰਪੀਰੀਅਲ ਜਾਪਾਨ ਜਾਂ ਕਹੀਏ ਜਾਪਾਨੀ ਰਾਜ ਦੀ ਸਥਾਪਨਾ ਹੁੰਦੀ ਹੈ। ਇਸ ਤੋਂ ਬਾਅਦ ਹੀ ਜਾਪਾਨ ਦੂਜੇ ਹੋਰ ਦੇਸ਼ਾਂ ਨੂੰ ਆਪਣਾ ਗੁਲਾਮ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਜਾਪਾਨ ਉਸ ਸਮੇਂ ਬ੍ਰਿਟੇਨ ਤੋਂ ਬਚਣ ਦੇ ਲਈ ਹੋਰ ਦੇਸ਼ਾਂ ਨੂੰ ਗੁਲਾਮ ਬਣਾਉਣਾ ਸ਼ੁਰੂ ਕਰ ਦਿੰਦਾ ਹੈ। ਸੰਨ 1894-95 ਦੇ ਵਿੱਚ ਸ਼ੀਨੋ ਚਾਈਨੀਜ਼ ਵਾਰ ਦੇ ਦੌਰਾਨ ਜਾਪਾਨ ਚੀਨ ਦੇ ਜ਼ਿਆਦਾਤਰ ਹਿੱਸੇ ਦੇ ਉੱਪਰ ਆਪਣਾ ਕਬਜ਼ਾ ਕਰ ਲੈਂਦਾ ਹੈ, ਪਰ ਜਿਵੇਂ ਹੀ ਦੂਜਾ ਵਿਸ਼ਵ ਯੁੱਧ ਹੁੰਦਾ ਹੈ ਤਾਂ ਸਥਿਤੀ ਬਦਲਣ ਲੱਗਦੀ ਹੈ। ਇਸ ਦੌਰਾਨ ਸ਼ਾਇਰੋ ਇਸ਼ੀ ਨਾਮ ਦਾ ਇੱਕ ਮੈਡੀਕਲ ਸਟੂਡੈਂਟ ਜਾਪਾਨ ਦੀ ਇੰਪੀਰੀਅਲ ਆਰਮੀ ਨੂੰ ਜੁਆਇਨ ਕਰਦਾ ਹੈ। ਇਹ ਕਾਫੀ ਜ਼ਿਆਦਾ ਹੁਸ਼ਿਆਰ ਸੀ ਅਤੇ ਬਹੁਤ ਜ਼ਿਆਦਾ ਕਾਬਲ ਡਾਕਟਰ ਅਤੇ ਸਰਜਨ ਸੀ। ਸੰਨ 1932 ਦੇ ਵਿੱਚ ਸ਼ਾਇਰੋ ਇਸ਼ੀ ਨੂੰ ਮੇਜਰ ਦੇ ਰੈਂਕ ਤੋਂ ਪ੍ਰਮੋਟ ਕਰਕੇ ਜਨਰਲ ਦਾ ਰੈਂਕ ਦੇ ਦਿੱਤਾ ਜਾਂਦਾ ਹੈ ਤੇ ਕੁਝ ਹੀ ਸਮੇਂ ਬਾਅਦ ਇਸ ਨੂੰ ਚੀਫ ਮੈਡੀਕਲ ਆਫੀਸਰ ਵੀ ਬਣਾ ਦਿੱਤਾ ਜਾਂਦਾ ਹੈ। ਜਿਹੜੇ ਜਾਪਾਨ ਦੇ ਵਾਰ ਮਿਨਿਸਟਰ ਸਨ ਸਿਡਾਇਓ ਓਰੋਕੀ, ਉਹ ਸ਼ੀਰੋ ਇਸ਼ੀ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸਨ। ਸਾਲ 1932 ਦੇ ਵਿੱਚ ਜਾਪਾਨ ਫਿਰ ਤੋਂ ਇੱਕ ਵਾਰ ਚੀਨ ਦੇ ਉੱਪਰ ਹਮਲਾ ਕਰ ਦਿੰਦਾ ਹੈ ਤੇ ਚੀਨ ਦੇ ਫਿੰਗ ਫੋਂਗ ਪ੍ਰਾਂਤ ਦੇ ਵਿੱਚ ਉਹ ਇਨਸਾਨਾਂ ਦੇ ਉੱਪਰ ਐਕਸਪੈਰੀਮੈਂਟ ਕਰਨੇ ਸ਼ੁਰੂ ਕਰ ਦਿੰਦਾ ਹੈ। ਸ਼ਾਇਰੋ ਇਸ਼ੀ ਦਾ ਮਕਸਦ ਇਹ ਸੀ ਕਿ ਉਹ ਇੱਕ ਅਜਿਹਾ ਬਾਇਓਲੋਜੀਕਲ ਵੈਪਨ ਬਣਾਉਣਾ ਚਾਹੁੰਦੇ ਸਨ ਜਿਸ ਦੇ ਦਮ ਦੇ ਉੱਪਰ ਉਹ ਪੂਰੀ ਦੁਨੀਆ ਦੇ ਉੱਤੇ ਕਬਜ਼ਾ ਕਰ ਲੈਣ। ਕੁਝ ਸਾਲਾਂ ਤੱਕ ਸ਼ਾਇਰੋ ਇਸ਼ੀ ਜਾਨਵਰਾਂ ਦੇ ਉੱਪਰ ਟੈਸਟ ਕਰਦਾ ਹੈ ਤੇ ਕਦੇ-ਕਦੇ ਉਹ ਇਨਸਾਨਾਂ ਦੇ ਉੱਪਰ ਵੀ ਟੈਸਟ ਕਰ ਲੈਂਦਾ ਸੀ, ਪਰ ਸਾਲ 1937 ਦੇ ਵਿੱਚ ਦੂਜੀ ਸਾਈਨੋ ਚਾਈਨੀਜ਼ ਵਾਰ ਸ਼ੁਰੂ ਹੋ ਜਾਂਦੀ ਹੈ ਤੇ ਉਸ ਦੇ ਵਿੱਚ ਜਾਪਾਨ ਚੀਨ ਦੇ ਕਈ ਹਿੱਸਿਆਂ ਦੇ ਉੱਤੇ ਹੋਰ ਕਬਜ਼ਾ ਕਰ ਲੈਂਦਾ ਹੈ ਤੇ ਚੀਨ ਦੇ ਨੌਜਿੰਗ ਸ਼ਹਿਰ ਦੇ ਉੱਪਰ ਜਾਪਾਨ ਦੇ ਸੈਨਿਕ ਕਤਲੇ-ਆਮ ਸ਼ੁਰੂ ਕਰ ਦਿੰਦੇ ਨੇ। ਉਹ ਇੱਥੇ ਇਸ ਤਰ੍ਹਾਂ ਦਾ ਗੰਦ ਮਚਾਉਂਦੇ ਨੇ ਜਿਸ ਨੂੰ ਦੇਖ ਕੇ ਹਰ ਕਿਸੇ ਦੀ ਰੂਹ ਕੰਬ ਜਾਂਦੀ ਹੈ। ਪਰ ਜਿਹੜੀ ਜਾਪਾਨ ਦੀ ਕਰੂਰਤਾ ਸੀ, ਉਹ ਇੱਥੇ ਤੱਕ ਰੁਕਣ ਵਾਲੀ ਨਹੀਂ ਸੀ। ਸ਼ਾਇਰੋ ਇਸ਼ੀ ਆਪਣੇ ਬਾਇਓਲੋਜੀਕਲ ਹਥਿਆਰ ਦੇ ਬਾਰੇ ਆਪਣੇ ਆਲਾ ਅਧਿਕਾਰੀਆਂ ਨੂੰ ਦੱਸਦਾ ਹੈ ਕਿ ਮੈਂ ਇੱਕ ਇਦਾਂ ਦਾ ਬਾਇਓਲੋਜੀਕਲ ਹਥਿਆਰ ਬਣਾਉਣਾ ਚਾਹੁੰਦਾ ਹਾਂ, ਪਰ ਇੱਥੇ ਸ਼ਾਇਰੋ ਇਸ਼ੀ ਨੂੰ ਇਹ ਬਾਇਓਲੋਜੀਕਲ ਵੈਪਨ ਬਣਾਉਣ ਦੀ ਇਜਾਜ਼ਤ ਨਹੀਂ ਮਿਲਦੀ, ਕਿਉਂਕਿ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਜਿਹੜਾ ਜਨੇਵਾ ਪ੍ਰੋਟੋਕਾਲ ਹੋਇਆ ਸੀ, ਉਸ ਦੇ ਵਿੱਚ ਇਹ ਚੀਜ਼ ਤੈਅ ਕੀਤੀ ਗਈ ਸੀ ਕਿ ਕੋਈ ਵੀ ਜੰਗ ਦੇ ਦੌਰਾਨ ਕਿਸੇ ਵੀ ਤਰ੍ਹਾਂ ਦਾ ਬਾਇਓਲੋਜੀਕਲ ਹਥਿਆਰ ਕੋਈ ਵੀ ਦੇਸ਼ ਨਹੀਂ ਚਲਾਏਗਾ ਤੇ ਨਾ ਹੀ ਬਣਾਏਗਾ। ਪਰ ਜਿਹੜਾ ਜਾਪਾਨ ਦਾ ਵਾਰ ਮਿਨਿਸਟਰ ਸੀ ਸਡਾਇਓ ਅਰਾਕੀ, ਉਸ ਨੂੰ ਸ਼ਾਇਰੋ ਇਸ਼ੀ ਦਾ ਪਲਾਨ ਬਹੁਤ ਜ਼ਿਆਦਾ ਪਸੰਦ ਆਇਆ ਬਾਇਓਲੋਜੀਕਲ ਵੈਪਨ ਬਣਾਉਣ ਦਾ। ਉਹ ਇਸ ਨੂੰ ਇਜਾਜ਼ਤ ਦੇ ਦਿੰਦਾ ਹੈ ਇਸ ਪ੍ਰੋਜੈਕਟ ਦੇ ਉੱਪਰ ਕੰਮ ਕਰਨ ਦੀ। ਸਾਲ 1939 ਦੇ ਵਿੱਚ ਚੀਨ ਦੇ ਪਿੰਗ ਫੋਂਗ ਰਾਜ ਦੇ ਵਿੱਚ UNIT 731 ਦੀ ਸਥਾਪਨਾ ਕਰ ਦਿੱਤੀ ਜਾਂਦੀ ਹੈ। ਕਿਸੇ ਨੂੰ ਇਹ ਯੂਨਿਟ ਦੀ ਖਾਸ ਜਾਣਕਾਰੀ ਨਾ ਮਿਲ ਸਕੇ, ਇਸ ਕਰਕੇ ਉਹਨਾਂ ਨੇ ਯੂਨਿਟ ਦਾ ਨਾਮ ਵੀ ਵਾਟਰ ਫਾਰਮੇਸ਼ਨ ਡਿਪਾਰਟਮੈਂਟ ਰੱਖਿਆ ਸੀ। ਇਸ ਯੂਨਿਟ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਜਿਹੜੇ ਜੰਗ ਦੇ ਕੈਦੀ ਹੁੰਦੇ ਸਨ, ਉਹਨਾਂ ਨੂੰ ਲਿਆਂਦਾ ਜਾਂਦਾ ਸੀ। ਇਹ ਯੂਨਿਟ 6 ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲੀ ਹੋਈ ਸੀ ਤੇ ਇਸ ਦੇ ਵਿੱਚ 150 ਤੋਂ ਜ਼ਿਆਦਾ ਬਿਲਡਿੰਗਾਂ ਸਨ। ਇਹ ਯੂਨਿਟ ਦੇ ਅੰਦਰ ਜ਼ਿਆਦਾਤਰ ਜਿਹੜੇ ਕੈਦੀ ਲਿਆਂਦੇ ਜਾਂਦੇ ਸਨ, ਉਹ ਚੀਨ ਤੋਂ ਹੀ ਹੁੰਦੇ ਸੀ, ਪਰ ਇਸ ਤੋਂ ਇਲਾਵਾ ਵੀ ਬ੍ਰਿਟੇਨ ਅਤੇ ਅਮਰੀਕਾ ਦੇ ਕੈਦੀਆਂ ਨੂੰ ਵੀ ਇੱਥੇ ਲਿਆਇਆ ਜਾਂਦਾ ਸੀ। ਜਾਨਵਰਾਂ ਤੋਂ ਵੀ ਜ਼ਿਆਦਾ ਬੁਰੇ ਹਾਲਾਤਾਂ ਦੇ ਵਿੱਚ ਇਸ ਯੂਨਿਟ ਦੇ ਅੰਦਰ 1 ਲੱਖ ਤੋਂ ਜ਼ਿਆਦਾ ਕੈਦੀਆਂ ਨੂੰ ਇੱਕੋ ਟਾਈਮ ਰੱਖਿਆ ਜਾਂਦਾ ਸੀ। ਦੂਜੇ ਦੇਸ਼ਾਂ ਦੇ ਸੈਨਿਕ, ਔਰਤਾਂ, ਗਰਭਵਤੀ ਔਰਤਾਂ, ਬੱਚੇ, ਬਜ਼ੁਰਗ, ਬੇਸਹਾਰਾ ਲੋਕ, ਗਰੀਬ ਲੋਕ ਤੇ ਬੇਘਰ ਜਵਾਨ ਲੋਕਾਂ ਨੂੰ ਵੀ ਇੱਥੇ ਰੱਖਿਆ ਜਾਂਦਾ ਸੀ ਤੇ ਇੱਥੇ ਇਹਨਾਂ ਲੋਕਾਂ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਭਿਆਨਕ ਐਕਸਪੈਰੀਮੈਂਟ ਕੀਤੇ ਜਾਂਦੇ ਸਨ। ਇੱਥੇ ਸ਼ੀਰੋ ਇਸੀ ਨੇ ਜ਼ੁਲਮ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰ ਦਿੱਤਾ ਸੀ। ਇਹ ਇਨਸਾਨਾਂ ਦੇ ਜੈਨੇਟਿਕ ਅਤੇ ਡੀਐਨਏ ਦੇ ਉੱਪਰ ਸਟੱਡੀ ਕਰਦਾ ਸੀ। ਇਹ ਯੂਨਿਟ ਦੇ ਵਿੱਚ ਸ਼ੀਰੋ ਇਸ਼ੀ ਨੇ 3000 ਲੋਕਾਂ ਦੀ ਟੀਮ ਬਣਾ ਰੱਖੀ ਸੀ, ਜਿਸ ਦੇ ਵਿੱਚ ਡਾਕਟਰ, ਰਿਸਰਚਰ, ਸਾਇੰਟਿਸਟ ਅਤੇ ਟੈਕਨੀਸ਼ੀਅਨ ਸਨ। ਇਸ ਯੂਨਿਟ ਵਿੱਚ ਜਦੋਂ ਕੈਦੀ ਆਉਂਦਾ ਸੀ ਤਾਂ ਉਸ ਨੂੰ ਇੱਥੇ ਲਿਆਉਣ ਤੋਂ ਬਾਅਦ ਉਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਖਿਲਾਇਆ ਪਿਲਾਇਆ ਜਾਂਦਾ ਸੀ ਤਾਂ ਕਿ ਉਹ ਇੱਕ ਵਧੀਆ ਤੰਦਰੁਸਤ ਸਰੀਰ ਦੇ ਉੱਪਰ ਐਕਸਪੈਰੀਮੈਂਟ ਕਰ ਸਕਣ। ਕਿਹਾ ਜਾਂਦਾ ਸੀ ਕਿ ਇਸ ਯੂਨਿਟ ਦੇ ਵਿੱਚ ਕੈਦੀਆਂ ਦੀ ਲਾਈਫ ਸਿਰਫ 1 ਮਹੀਨੇ ਦੀ ਹੁੰਦੀ ਸੀ, ਯਾਨੀ ਕਿ 1 ਮਹੀਨੇ ਦੇ ਵਿੱਚ ਉਹਨਾਂ ਦੀ ਮੌਤ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਪੱਕੀ ਹੋ ਜਾਂਦੀ ਸੀ। ਇੱਥੇ ਸਾਰੇ ਦੇ ਸਾਰੇ ਐਕਸਪੈਰੀਮੈਂਟ ਜੈਵਿਕ ਹਥਿਆਰ ਬਣਾਉਣ ਦੇ ਵਿੱਚ ਕੀਤੇ ਜਾਂਦੇ ਸਨ। ਇੱਥੇ ਮਰਦਾਂ ਨੂੰ ਔਰਤਾਂ ਦੇ ਨਾਲ ਸੰਬੰਧ ਬਣਾਉਣ ਦੇ ਲਈ ਕਿਹਾ ਜਾਂਦਾ ਸੀ ਤੇ ਉਸ ਤੋਂ ਪਹਿਲਾਂ ਮਰਦ ਦੇ ਸਰੀਰ ਦੇ ਵਿੱਚ ਇੱਕ ਵਾਇਰਸ ਵਾਲਾ ਟੀਕਾ ਲਗਾ ਦਿੱਤਾ ਜਾਂਦਾ ਸੀ। ਇਹ ਇੱਕ ਬਹੁਤ ਜ਼ਿਆਦਾ ਘਾਤਕ ਬਿਮਾਰੀ ਸੈਂਫਿਲਸ ਦਾ ਟੀਕਾ ਹੁੰਦਾ ਸੀ। ਜਦੋਂ ਮਰਦ ਕਿਸੇ ਔਰਤ ਦੇ ਨਾਲ ਸੰਬੰਧ ਬਣਾਉਂਦਾ ਸੀ ਤਾਂ ਇਹ ਇਸ ਦੇ ਜਰਾਸੀਮ ਉਸ ਔਰਤ ਦੇ ਵਿੱਚ ਵੀ ਚਲੇ ਜਾਂਦੇ ਸਨ ਤੇ ਉਹ ਵੀ ਇਨਫੈਕਟਡ ਹੋ ਜਾਂਦੀ ਸੀ। ਤਾਂ ਇਸ ਤਰ੍ਹਾਂ ਦੇਖਿਆ ਜਾਂਦਾ ਸੀ ਕਿ ਇਹ ਵਾਇਰਸ ਕਿੰਨੀ ਛੇਤੀ ਇੱਕ ਮਰਦ ਤੋਂ ਇੱਕ ਔਰਤ ਦੇ ਵਿੱਚ ਜਾਂਦਾ ਹੈ ਤੇ ਔਰਤ ਦੇ ਵਿੱਚ ਜਾਣ ਤੋਂ ਬਾਅਦ ਇਹ ਉਸ ਦੇ ਕਿਹੜੇ-ਕਿਹੜੇ ਸਰੀਰ ਦੇ ਅੰਗਾਂ ਦੇ ਉੱਤੇ ਸਭ ਤੋਂ ਪਹਿਲਾਂ ਅਸਰ ਪਾਉਂਦਾ ਹੈ। ਇੰਨਾ ਹੀ ਨਹੀਂ, ਗਰਭਵਤੀ ਔਰਤਾਂ ਦੇ ਵੀ ਇਸ ਤਰ੍ਹਾਂ ਦੇ ਇੰਜੈਕਸ਼ਨ ਲਗਾਏ ਜਾਂਦੇ ਸਨ ਤੇ ਉਸ ਤੋਂ ਬਾਅਦ ਚੈੱਕ ਕੀਤਾ ਜਾਂਦਾ ਸੀ ਕਿ ਉਹਨਾਂ ਦੇ ਬੱਚੇ ਦੇ ਵਿੱਚ ਇਹ ਵਾਇਰਸ ਪਹੁੰਚਿਆ ਤੇ ਪਹੁੰਚਿਆ ਤਾਂ ਕਿੰਨੇ ਟਾਈਮ ਬਾਅਦ ਪਹੁੰਚਿਆ। ਕਈ ਹੋਰ ਤਰ੍ਹਾਂ ਦੇ ਵਾਇਰਸ ਵੀ ਇੱਥੇ ਲੋਕਾਂ ਦੇ ਵਿੱਚ ਪਾਏ ਜਾਂਦੇ ਸਨ, ਜਿਵੇਂ ਕੋਲੇਰਾ, ਟਾਈਫਾਇਡ, ਪਲੇਗ, ਪੈਥੋਜਨਸ ਵਰਗੇ ਵਾਇਰਸ। ਅਜਿਹਾ ਇਸ ਲਈ ਕੀਤਾ ਜਾਂਦਾ ਸੀ ਤਾਂ ਕਿ ਉਹ ਜਾਣ ਸਕਣ ਕਿ ਇਹ ਵਾਇਰਸ ਦਾ ਇਨਸਾਨੀ ਸਰੀਰ ਦੇ ਉੱਪਰ ਕਿੰਨੇ ਟਾਈਮ ਬਾਅਦ ਅਸਰ ਸ਼ੁਰੂ ਹੁੰਦਾ ਹੈ ਤੇ ਇਹ ਵਾਇਰਸ ਇਨਸਾਨ ਦੇ ਸਰੀਰ ਦੇ ਵਿੱਚ ਜਾ ਕੇ ਉਸ ਦੇ ਕਿਹੜੇ-ਕਿਹੜੇ ਅੰਗਾਂ ਨੂੰ ਡੈਮੇਜ ਕਰਦੇ ਨੇ। ਜੇਕਰ ਕੋਈ ਇਨਸਾਨ ਇਹ ਵਾਇਰਸ ਦੇ ਨਾਲ ਬਹੁਤ ਜਲਦੀ ਬਿਮਾਰ ਹੋ ਜਾਂਦਾ ਤਾਂ ਉਸ ਦੇ ਗਲਾ ਕੱਟ ਕੇ ਉਸ ਦੇ ਸਰੀਰ ਨੂੰ ਅੱਗ ਲਗਾ ਦਿੱਤੀ ਜਾਂਦੀ ਜਾਂ ਬਾਹਰ ਸੁੱਟ ਦਿੱਤਾ ਜਾਂਦਾ, ਤੇ ਜਿਹੜਾ ਇਨਸਾਨ ਇਹ ਵਾਇਰਸ ਨੂੰ ਝੱਲ ਲੈਂਦਾ ਤਾਂ ਉਸ ਦੇ ਸਰੀਰ ਨੂੰ ਜਿਉਂਦਿਆਂ ਹੀ ਚੀਰ ਫਾੜ ਕਰਕੇ ਚੈੱਕ ਕੀਤਾ ਜਾਂਦਾ। ਜਿਵੇਂ ਹੀ ਇਨਸਾਨ ਦੇ ਢਿੱਡ ਚੀਰੇ ਜਾਂਦੇ ਸਨ, ਉਹਨਾਂ ਦੇ ਸਰੀਰ ਦਾ ਸਾਰਾ ਖੂਨ ਵਹਿ ਜਾਂਦਾ ਸੀ ਤੇ ਉਹਨਾਂ ਦੀ ਮੌਤ ਹੋ ਜਾਂਦੀ ਸੀ, ਜਾਂ ਫਿਰ ਜਿਉਂਦੇ ਇਨਸਾਨ ਦੇ ਸਰੀਰ ਨੂੰ ਪਾੜ ਕੇ ਉਸ ਦੇ ਸਰੀਰ ਨੂੰ ਬਿਲਕੁਲ ਉਸੇ ਤਰ੍ਹਾਂ ਖੁੱਲ੍ਹਾ ਹੀ ਛੱਡ ਦਿੱਤਾ ਜਾਂਦਾ ਸੀ ਮਰਨ ਦੇ ਲਈ। ਪਹਿਲਾਂ ਮਾਤਾ-ਪਿਤਾ ਦੇ ਉੱਪਰ ਐਕਸਪੈਰੀਮੈਂਟ ਕੀਤਾ ਜਾਂਦਾ ਸੀ, ਉਸ ਤੋਂ ਬਾਅਦ ਉਹਨਾਂ ਦੇ ਬੱਚਿਆਂ ਦੇ ਉੱਪਰ ਵੀ ਐਕਸਪੈਰੀਮੈਂਟ ਕੀਤਾ ਜਾਂਦਾ ਸੀ। 5 ਤੋਂ 6 ਸਾਲ ਦੇ ਬੱਚਿਆਂ ਨੂੰ ਬਿਨਾਂ ਐਨਸਥੀਸੀਆ ਦਿੱਤਿਆਂ ਹੀ ਉਹਨਾਂ ਦੀ ਛਾਤੀ ਚੀਰ ਦਿੱਤੀ ਜਾਂਦੀ ਸੀ ਜਾਂ ਕਹੀਏ ਪਾੜ ਦਿੱਤੀ ਜਾਂਦੀ ਸੀ। ਇਹਨਾਂ ਬੱਚਿਆਂ ਦੇ ਦਿਲ, ਕਿਡਨੀਆਂ, ਗੁਰਦੇ ਜਿਉਂਦੇ ਹੀ ਉਹਨਾਂ ਦੇ ਸਰੀਰ ਦੇ ਵਿੱਚੋਂ ਬਾਹਰ ਕੱਢ ਲਏ ਜਾਂਦੇ ਸੀ। ਇੰਨਾ ਹੀ ਨਹੀਂ, ਇਹ ਸਰੀਰ ਦੇ ਅੰਗਾਂ ਨੂੰ ਕਿਸੇ ਦੂਜੇ ਸਰੀਰ ਦੇ ਵਿੱਚ ਫਿੱਟ ਕਰਕੇ ਵੀ ਦੇਖਿਆ ਜਾਂਦਾ ਸੀ। ਇੱਥੇ ਇਹਨਾਂ ਨੇ ਇੱਕ ਬਹੁਤ ਵੱਡਾ ਪ੍ਰੈਸ਼ਰ ਕੁੱਕਰ ਵੀ ਬਣਾਇਆ ਸੀ, ਜਿਸ ਦੇ ਵਿੱਚ ਇਹ ਇਨਸਾਨ ਨੂੰ ਰੱਖ ਦਿੰਦੇ ਸਨ ਤੇ ਉਸ ਤੋਂ ਬਾਅਦ ਉਸ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਜਾਂਦਾ ਸੀ ਤੇ ਇਹ 'ਚ ਦੇਖਿਆ ਜਾਂਦਾ ਸੀ ਕਿ ਇੱਕ ਇਨਸਾਨ ਕਿੰਨੇ ਪ੍ਰੈਸ਼ਰ ਨੂੰ ਝੱਲ ਸਕਦਾ ਹੈ। ਉਦੋਂ ਤੱਕ ਇਸ ਵੱਡੇ ਪ੍ਰੈਸ਼ਰ ਕੁੱਕਰ ਦੇ ਅੰਦਰ ਇਨਸਾਨ ਦੇ ਉੱਪਰ ਪ੍ਰੈਸ਼ਰ ਵਧਾਇਆ ਜਾਂਦਾ ਸੀ ਜਦੋਂ ਤੱਕ ਉਸ ਦੀਆਂ ਅੱਖਾਂ ਫਟ ਕੇ ਬਾਹਰ ਨਹੀਂ ਆ ਜਾਂਦੀਆਂ ਸੀ ਤੇ ਉਸ ਦਾ ਸਰੀਰ ਨਹੀਂ ਫਟ ਜਾਂਦਾ ਸੀ। ਇੱਥੇ ਇਨਸਾਨ ਦੇ ਸਰੀਰ ਨੂੰ ਤਰ੍ਹਾਂ ਤਰ੍ਹਾਂ ਦੇ ਦੁੱਖ ਦਿੱਤੇ ਜਾਂਦੇ ਸਨ ਤੇ ਇਹ ਦੇਖਿਆ ਜਾਂਦਾ ਸੀ ਕਿ ਇੱਕ ਇਨਸਾਨ ਕਿੰਨਾ ਦੁੱਖ ਸਹਿ ਸਕਦਾ ਹੈ। ਇਨਸਾਨ ਦੇ ਸਰੀਰ ਦੇ ਅਲੱਗ-ਅਲੱਗ ਪਾਰਟ ਜਿਵੇਂ ਹੱਥ, ਸਿਰ, ਢਿੱਡ ਜਾਂ ਸਿਰ, ਇਹਨਾਂ ਦੇ ਉੱਪਰ ਵਜ਼ਨ ਰੱਖਿਆ ਜਾਂਦਾ ਸੀ ਤੇ ਇਹ ਚੈੱਕ ਕੀਤਾ ਜਾਂਦਾ ਸੀ ਕਿ ਇਨਸਾਨ ਦਾ ਸਰੀਰ ਦਾ ਕਿਹੜਾ ਪਾਰਟ ਕਿੰਨਾ ਵਜ਼ਨ ਸਹਿ ਸਕਦਾ ਹੈ। ਇਸ ਤੋਂ ਬਾਅਦ ਇੱਥੇ ਫਰੋਸਟ ਬਾਈਟ ਟੈਸਟ ਕੀਤੇ ਜਾਂਦੇ ਸਨ, ਜਿਸ ਦੇ ਵਿੱਚ ਇਨਸਾਨਾਂ ਦੇ ਹੱਥਾਂ ਪੈਰਾਂ ਨੂੰ ਬਹੁਤ ਜ਼ਿਆਦਾ ਠੰਡੇ ਪਾਣੀ ਦੇ ਵਿੱਚ ਰੱਖਿਆ ਜਾਂਦਾ ਸੀ ਤੇ ਫਿਰ ਇੱਕਦਮ ਇਹਨਾਂ ਦੇ ਹੱਥਾਂ ਨੂੰ ਬਾਹਰ ਕੱਢ ਕੇ ਇਹਨਾਂ ਦੇ ਉੱਪਰ ਗਰਮ-ਗਰਮ ਉਬਲਦਾ ਪਾਣੀ ਪਾ ਦਿੱਤਾ ਜਾਂਦਾ ਸੀ। ਇੱਥੋਂ ਇਹ ਚੈੱਕ ਕੀਤਾ ਜਾਂਦਾ ਸੀ ਕਿ ਇਨਸਾਨ ਦਾ ਸਰੀਰ ਕਿੰਨਾ ਘੱਟ ਤਾਪਮਾਨ ਸਹਿ ਸਕਦਾ ਹੈ ਤੇ ਕਿੰਨਾ ਜ਼ਿਆਦਾ ਤਾਪਮਾਨ ਸਹਿ ਸਕਦਾ ਹੈ। ਇਨਸਾਨਾਂ ਦੇ ਉੱਪਰ ਸ਼ੂਟਿੰਗ ਪ੍ਰੈਕਟਿਸ ਕੀਤੀ ਜਾਂਦੀ ਸੀ ਜਾਂ ਕਹੀਏ ਕਿ ਸਿੱਧੀ ਇਨਸਾਨਾਂ ਦੇ ਉੱਪਰ ਗੋਲੀ ਚਲਾਈ ਜਾਂਦੀ ਸੀ ਤੇ ਉਹ ਚੈੱਕ ਕੀਤਾ ਜਾਂਦਾ ਸੀ ਕਿ ਇੱਕ ਗੋਲੀ ਇਨਸਾਨ ਦੇ ਸਰੀਰ ਦੇ ਉੱਪਰ ਕਿਵੇਂ ਅਸਰ ਪਾਉਂਦੀ ਹੈ ਤੇ ਇਨਸਾਨ ਦੇ ਸਰੀਰ ਦੇ ਅਲੱਗ-ਅਲੱਗ ਹਿੱਸਿਆਂ ਦੇ ਉੱਪਰ ਗੋਲੀ ਚਲਾ ਕੇ ਦੇਖੀ ਜਾਂਦੀ ਸੀ ਕਿ ਕਿਹੜੇ ਹਿੱਸੇ ਨੂੰ ਕਿਵੇਂ ਗੋਲੀ ਨੁਕਸਾਨ ਪਹੁੰਚਾਉਂਦੀ ਹੈ। ਤੇ ਇੱਥੇ ਇੱਕ ਪੂਰੀ ਤਰ੍ਹਾਂ ਦੇ ਨਾਲ ਬੰਦ ਕਮਰੇ ਦੇ ਵਿੱਚ ਇਨਸਾਨਾਂ ਨੂੰ ਵਾੜ ਕੇ ਉਹਨਾਂ ਦੇ ਉੱਪਰ ਗ੍ਰਨੇਡ ਸੁੱਟ ਦਿੱਤੇ ਜਾਂਦੇ ਸਨ, ਇਹ ਚੈੱਕ ਕਰਨ ਦੇ ਲਈ ਕਿ ਗ੍ਰਨੇਡ ਦਾ ਅਸਰ ਕਿਸ ਤਰ੍ਹਾਂ ਹੁੰਦਾ ਹੈ ਇੱਕ ਆਮ ਇਨਸਾਨ ਦੇ ਉੱਪਰ। ਤੇ ਇੱਕ ਇੱਥੇ ਐਕਸਪੈਰੀਮੈਂਟ ਕੀਤਾ ਜਾਂਦਾ ਸੀ ਰੋਟੇਟਿੰਗ ਚੇਂਬਰ ਦੇ ਵਿੱਚ, ਯਾਨੀ ਕਿ ਇੱਥੇ ਇੱਕ ਘੁੰਮਣ ਵਾਲੀ ਚੀਜ਼ ਦੇ ਵਿੱਚ ਇਨਸਾਨ ਨੂੰ ਰੱਖ ਕੇ ਉਦੋਂ ਤੱਕ ਘੁਮਾਇਆ ਜਾਂਦਾ ਸੀ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ ਸੀ। ਇੱਥੇ ਲੋਕਾਂ ਨੂੰ ਕਈ ਕਈ ਦਿਨਾਂ ਤੱਕ ਭੁੱਖਾ ਰੱਖਿਆ ਜਾਂਦਾ ਤੇ ਇਹ ਚੈੱਕ ਕੀਤਾ ਜਾਂਦਾ ਕਿ ਇੱਕ ਇਨਸਾਨ ਦੀ ਮੌਤ ਕਿੰਨਾ ਸਮਾਂ ਭੁੱਖਾ ਰਹਿਣ ਦੇ ਬਾਅਦ ਹੁੰਦੀ ਹੈ ਤੇ ਬਿਮਾਰ ਲੋਕਾਂ ਨੂੰ ਇੱਥੇ ਆਪਣੇ ਹਾਲ ਦੇ ਉੱਪਰ ਛੱਡ ਦਿੱਤਾ ਜਾਂਦਾ ਸੀ ਮਰਨ ਦੇ ਲਈ। ਸਾਲ 1945 ਤੱਕ ਇਹ UNIT 731 ਦੇ ਵਿੱਚ ਇਸ ਤਰ੍ਹਾਂ ਦੇ ਸਾਰੇ ਐਕਸਪੈਰੀਮੈਂਟ ਲਗਾਤਾਰ ਹੁੰਦੇ ਰਹੇ। ਜਾਪਾਨ ਨੇ ਇਸ ਤਰ੍ਹਾਂ ਦੀ ਇਹ ਇਕੱਲੀ ਯੂਨਿਟ ਨਹੀਂ, ਬਲਕਿ ਇਸ ਤਰ੍ਹਾਂ ਦੀ ਹੋਰ ਵੀ ਕਈ ਯੂਨਿਟਾਂ ਬਣਾਈਆਂ ਸਨ, ਜਿਹੜੀਆਂ ਉਹਨਾਂ ਨੇ ਚਾਈਨਾ ਦੇ ਅਲੱਗ-ਅਲੱਗ ਰਾਜਾਂ ਦੇ ਵਿੱਚ ਬਣਾ ਦਿੱਤੀਆਂ ਸਨ। ਇਹ ਵੀ ਕਿਹਾ ਜਾਂਦਾ ਹੈ ਕਿ ਸ਼ੈਰੋ ਇਸ਼ੀ ਨੇ ਇੱਕ ਵੈਪਨ ਤਿਆਰ ਵੀ ਕਰ ਲਿਆ ਸੀ ਤੇ ਉਹ ਇਸ ਵੈਪਨ ਦੇ ਨਾਲ ਅਮਰੀਕਾ ਦੇ ਸੈਨ ਡਿਆਗੋ ਦੇ ਉੱਪਰ 22 ਸਤੰਬਰ ਵਾਲੇ ਦਿਨ ਹਮਲਾ ਵੀ ਕਰਨ ਵਾਲਾ ਸੀ, ਪਰ ਉਸ ਤੋਂ ਪਹਿਲਾਂ ਹੀ 6 ਅਗਸਤ ਅਤੇ 9 ਅਗਸਤ ਨੂੰ ਅਮਰੀਕਾ ਜਾਪਾਨ ਦੇ ਉੱਪਰ ਪਰਮਾਣੂ ਹਮਲਾ ਕਰ ਦਿੰਦਾ ਹੈ ਤੇ ਇਹ ਪਰਮਾਣੂ ਹਮਲੇ ਤੋਂ ਬਾਅਦ ਜਾਪਾਨ ਨੂੰ ਆਤਮ ਸਮਰਪਣ ਕਰਨਾ ਪੈਂਦਾ ਹੈ। ਅਮਰੀਕਾ ਜਦੋਂ ਜਾਪਾਨ ਦੇ ਉੱਪਰ ਹਮਲਾ ਕਰਦਾ ਹੈ ਤਾਂ ਸ਼ੀਰੋ ਇਸ਼ੀ ਦੇ ਨਾਲ ਨਾਲ ਇਸ ਦੇ ਕਈ ਸਾਰੇ ਡਾਕਟਰਾਂ ਨੂੰ ਵੀ ਗ੍ਰਿਫਤਾਰ ਕਰ ਲੈਂਦਾ ਹੈ, ਪਰ ਅਮਰੀਕਾ ਸ਼ੀਰੋ ਇਸ਼ੀ ਦੇ ਨਾਲ ਇੱਕ ਸੌਦਾ ਕਰਦਾ ਹੈ ਕਿ ਤੁਸੀਂ ਜਿੰਨੇ ਵੀ ਐਕਸਪੈਰੀਮੈਂਟ ਕੀਤੇ ਨੇ, ਉਹਨਾਂ ਸਾਰਿਆਂ ਦੀ ਰਿਪੋਰਟ ਮੈਨੂੰ ਦੇ ਦਿਓ, ਇਸ ਦੇ ਬਦਲੇ ਮੈਂ ਤੁਹਾਨੂੰ ਛੱਡ ਦਊਂਗਾ। ਤੇ ਅਮਰੀਕਾ ਇਹ ਰਿਪੋਰਟਸ ਲੈਣ ਤੋਂ ਬਾਅਦ ਸ਼ੀਰੋ ਇਸ਼ੀ ਤੇ ਉਸ ਦੇ ਸਾਥੀਆਂ ਨੂੰ ਛੱਡ ਦਿੰਦਾ ਹੈ ਤੇ ਇਸ ਤੋਂ ਬਾਅਦ ਜਾਪਾਨ ਦੇ ਲੋਕ ਸ਼ੀਰੋ ਇਸ਼ੀ ਨੂੰ ਆਪਣਾ ਹੀਰੋ ਮੰਨਣ ਲੱਗ ਗਏ ਸਨ। ਇਸ ਤੋਂ ਬਾਅਦ ਸ਼ੀਰੋ ਇਸ਼ੀ ਨੇ ਜਾਪਾਨ ਦੇ ਵਿੱਚ ਮੇਅਰ ਦੀਆਂ ਚੋਣਾਂ ਵੀ ਲੜੀਆਂ। ਉਸ ਨੂੰ ਮੈਡੀਕਲ ਐਸੋਸੀਏਸ਼ਨ ਅਤੇ ਓਲੰਪੀਅਨ ਕਮੇਟੀ ਦਾ ਹੈੱਡ ਵੀ ਬਣਾਇਆ ਗਿਆ ਬਾਅਦ ਦੇ ਵਿੱਚ। ਤੇ ਇਸ ਤਰ੍ਹਾਂ ਦੇ ਇਨਸਾਨ ਨੂੰ ਆਪਣਾ ਹੀਰੋ ਮੰਨਣ ਵਾਲੇ ਲੋਕਾਂ ਦੀ ਮਾਨਸਿਕਤਾ ਕਿਸ ਤਰ੍ਹਾਂ ਦੀ ਹੋਵੇਗੀ, ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ। UNIT 731 ਦੇ ਐਕਸਪੈਰੀਮੈਂਟ ਦੇ ਦੌਰਾਨ ਕਿੰਨੇ ਲੋਕਾਂ ਦੀ ਮੌਤ ਹੋਈ, ਇਹਦਾ ਸਹੀ ਅੰਕੜਾ ਤਾਂ ਕਿਸੇ ਦੇ ਕੋਲ ਵੀ ਨਹੀਂ ਹੈ, ਪਰ ਅਲੱਗ-ਅਲੱਗ ਰਿਪੋਰਟ ਦੇ ਵਿੱਚ ਇਹਨਾਂ ਮਰਨ ਵਾਲਿਆਂ ਦੀ ਗਿਣਤੀ 2 ਲੱਖ ਤੋਂ ਲੈ ਕੇ 5.5 ਲੱਖ ਤੱਕ ਦੱਸੀ ਗਈ ਹੈ। ਇਹ ਸੀ ਜੀ ਮਾਨਵਤਾ ਨੂੰ ਸ਼ਰਮਸ਼ਾਰ ਕਰਨ ਵਾਲੀ ਜਾਪਾਨ ਦੀ ਇੱਕ ਬਹੁਤ ਹੀ ਜ਼ਿਆਦਾ ਘਿਨਾਉਣੀ ਹਰਕਤ। ਇਸ ਦੇ ਬਾਰੇ ਅੱਜ ਦੇ ਸਮੇਂ ਬਹੁਤ ਘੱਟ ਲੋਕ ਜਾਣਦੇ ਨੇ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot TV ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।